ਪੰਨਾ ਤੇਰਾਂ ਸੌ ਚੌਂਹਠ ਤੇ ਜਾ ਕੇ ਕਬੀਰ ਭਗਤ ਦੇ ਸ਼ਲੋਕ ਸ਼ੁਰੂ ਹੋ ਜਾਂਦੇ ਨੇ। ਅਗਲੇ ਪੇਜ ਤੇ ਹੀ ਗਿਆਰ੍ਹਵਾਂ ਸ਼ਲੋਕ ਆ, ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਓਏ ਭੀ ਚੰਦਨ ਹੋਏ ਰਹੈ, ਬਸੇ ਜੋ ਚੰਦਨ ਪਾਸ। ਅੱਖਰਾਂ ਦਾ ਮਤਲਬ ਬਣਦਾ ਵੀ ਕਬੀਰ ਕਹਿੰਦਾ ਵੀ ਚੰਦਨ ਦਾ ਬਿਰਵਾ, ਚੰਦਨ ਦਾ ਬੂਟਾ ਜਿਹੜਾ ਉਹ ਚੰਗਾ ਭਲਾ, ਵਿਹੜਿਓ ਢਾਕ ਪਲਾਸ, ਢਾਕ ਪਲਾਸ ਯੂਪੀ ਬਿਹਾਰ ਦੇ ਇਲਾਕੇ ਨੇ, ਉੱਥੇ ਢਾਕ ਪਲਾਸ ਕਹਿੰਦੇ ਨੇ ਉਹਨੂੰ। ਕਹਿੰਦੇ ਵੀ ਜਿਹੜਾ ਚੰਦਨ ਦਾ ਚਾਹੇ ਉਹ ਬੂਟਾ ਛੋਟਾ ਦਰਖਤ ਆ, ਉਹ ਵਿਹੜਿਆ ਪਿਆ ਹੋਵੇ, ਉਹਦੇ ਆਲੇ ਦੁਆਲੇ ਸਾਰੇ ਢਾਕ ਪਲਾਸ ਦੇ ਦਰਖਤ ਹੋਣ, ਉਹ ਤਾਂ ਵੀ ਚੰਗਾ ਚੰਦਨ ਦਾ ਬੂਟਾ। ਦੇਖੋ, ਢਾਕ ਪਲਾਸ ਦੀ ਆਪਣੀ ਖੁਸ਼ਬੂ ਆ, ਚੰਦਨ ਦੀ ਆਪਣੀ ਖੁਸ਼ਬੂ ਆ। ਮੰਨ ਲਓ ਜੇ ਕਿਤੇ ਐਸਾ ਹੋਵੇ ਵੀ ਇੱਕ ਚੰਦਨ ਦਾ ਬੂਟਾ, ਉਹਦੇ ਆਲੇ ਦੁਆਲੇ ਢਾਕ ਪਲਾਸ ਦੇ ਖਾਸੇ ਬੂਟੇ ਨੇ। ਆਮ ਤੌਰ 'ਤੇ ਇਹ ਹੁੰਦਾ ਵੀ ਜਿਹੜੇ ਬੂਟਿਆਂ ਦੀ ਬਹੁਤਾਤ ਜ਼ਿਆਦਾ, ਉਹਦੀ ਖੁਸ਼ਬੂ ਵੱਧ ਖਿੜੂਗੀ। ਪਰ ਕਹਿੰਦੇ ਚੰਦਨ 'ਚ ਐਸਾ ਗੁਣ ਆ, ਚਾਹੇ ਉਹਦਾ ਛੋਟਾ ਬੂਟਾ, ਉਹ ਆਲੇ ਦੁਆਲੇ ਦੇ ਹੋਰ ਬੂਟਿਆਂ 'ਚ ਵੀ ਖੁਸ਼ਬੂ ਪੈਦਾ ਕਰ ਦਿੰਦਾ। ਆਲੇ ਦੁਆਲੇ ਦੇ ਬੂਟਿਆਂ ਦੀ ਖੁਸ਼ਬੂ ਦਾ ਅਸਰ ਚੰਦਨ 'ਤੇ ਨਹੀਂ ਹੁੰਦਾ ਹੈਗਾ। ਮਤਲਬ ਚੰਦਨ ਦਾ ਪ੍ਰਭਾਵ ਜ਼ਿਆਦਾ ਆਪ ਉਹ ਚੰਦਨ ਆਪਣੇ 'ਤੇ ਨਹੀਂ ਦੂਜੇ ਬੂਟਿਆਂ ਦਾ ਪ੍ਰਭਾਵ ਪੈਣ ਦਿੰਦਾ। ਇੱਕ ਚੰਦਨ ਦਾ ਗੁਣ ਦੱਸਿਆ। ਇਹ ਗੱਲਾਂ ਤਾਂ ਸੰਸਾਰੀ ਕਹੀਆਂ ਨੇ, ਸਮਝਾਇਆ ਜਿਹੜਾ ਅਸਲੀਅਤ ਸਮਝਦਾ, ਜਿਹਦੇ ਕੋਲ ਸੱਚ ਦਾ ਗਿਆਨ ਆ, ਜੋ ਸੰਤ ਆ, ਉਹਦੇ ਆਲੇ ਦੁਆਲੇ ਜਿਹੋ ਜਿਹੇ ਮਰਜ਼ੀ ਸੰਗਤ ਬੈਠੀ ਹੋਵੇ, ਜਿਹੋ ਜਿਹੇ ਮਰਜ਼ੀ ਹੋਣ, ਜਿਹੋ ਜਿਹੀਆਂ ਖੁਸ਼ਬੂਆਂ, ਜਿਹੋ ਜਿਹੀਆਂ ਬਿਰਤੀਆਂ ਵਾਲੇ ਮਰਜ਼ੀ ਲੋਕ ਹੋਣ, ਉਸ ਭਗਤ 'ਤੇ ਕੋਈ ਅਸਰ ਨਹੀਂ ਹੁੰਦਾ ਹੈਗਾ ਆਲੇ ਦੁਆਲੇ ਦੀਆਂ ਖੁਸ਼ਬੂਆਂ ਦਾ, ਆਲੇ ਦੁਆਲੇ ਦੇ ਮਾਹੌਲ ਦਾ। ਉਹ ਸਗ੍ਹਾ 'ਤੇ ਆਲੇ ਦੁਆਲੇ ਖੁਸ਼ਬੂ ਆਪਦੀ ਛੱਡਦਾ, ਆਪਣੀਆਂ ਗੱਲਾਂ ਉਹ ਉਹ ਐਸੀਆਂ ਗੱਲਾਂ ਕਰੂਗਾ, ਉਹਦੇ ਆਲੇ ਦੁਆਲੇ ਜਿਹੜੇ ਵੱਸਦੇ ਹੋਣਗੇ ਉਹਨਾਂ 'ਤੇ ਵੀ ਉਸ ਸੱਚ ਦੇ ਗਿਆਨ ਦਾ ਅਸਰ ਹੁੰਦਾ ਹੋਊਗਾ, ਆਲੇ ਦੁਆਲੇ ਦੇ ਲੋਕਾਂ 'ਤੇ ਵੀ। ਮਤਲਬ ਇਹ ਡੂੰਘੇ ਅਰਥਾਂ 'ਚ ਗੱਲ ਸਮਝਾਈ ਹੋਈ ਆ। ਇੱਕ ਮੁਹੱਲੇ ਦੇ ਵਿੱਚ ਜੇ ਕੋਈ ਸੰਤ ਰਹਿੰਦਾ ਤਾਂ ਮੁਹੱਲੇ ਦੇ ਲੋਕਾਂ 'ਤੇ ਸੰਤ ਦੀਆਂ ਗੱਲਾਂ ਦਾ ਪ੍ਰਭਾਵ ਹੋਊਗਾ, ਮੁਹੱਲੇ ਦੀਆਂ ਗੱਲਾਂ ਦਾ ਸੰਤ 'ਤੇ ਨਹੀਂ ਪੈਣਾ ਹੈਗਾ। ਪਰ ਉਹਨਾਂ ਨੇ ਨਾਲ ਹੀ ਅਗਲੇ ਹੋਰ ਸ਼ਲੋਕ ਦੇ ਵਿੱਚ ਦੱਸਤਾ, ਬਾਸ ਬੜਾਈ ਬੂਟਿਆ ਇਉ ਮਤ ਡੂਬੋ ਕੋਏ, ਚੰਦਨ ਕੇ ਨਿਕਟੇ ਬਸੇ ਬਾਸ ਸੁਗੰਧ ਨਾ ਹੋਏ। ਕਹਿੰਦੇ ਜਿਹੜਾ ਬਾਂਸ ਆ ਉਹ ਉੱਚਾ ਲੰਮਾ, ਉਹਨੂੰ ਆਪਣੀ ਉਚਾਈ 'ਤੇ ਮਾਣ ਆ, ਉਹ ਉਸੇ ਵਡਿਆਈ ਦੇ ਵਿੱਚ ਡੁੱਬਿਆ ਪਿਆ, ਐਵੇਂ ਕੋਈ ਨਾ ਡੁੱਬਿਓ। ਉਹ ਜੇ ਉਹ ਚੰਦਨ ਦੇ ਨੇੜੇ ਵੀ ਰਹਿੰਦਾ ਹੋਊਗਾ ਬਾਂਸ, ਬਾਂਸ 'ਚ ਚੰਦਨ ਦੀ ਖੁਸ਼ਬੂ ਨਹੀਂ ਆਉਂਦੀ ਹੈਗੀ, ਹੋਰ ਦਰਖਤਾਂ 'ਤੇ ਪ੍ਰਭਾਵ ਪੈ ਜਾਂਦਾ, ਬਾਂਸ 'ਤੇ ਨਹੀਂ ਪੈਂਦਾ ਹੈਗਾ। ਇਹਦੇ ਮਤਲਬ ਕੀ ਵੀ ਇੱਕ ਮੁਹੱਲੇ ਦੇ ਵਿੱਚ ਸੰਤ ਰਹਿੰਦਾ ਤਾਂ ਸਾਰੇ ਮੁਹੱਲੇ 'ਤੇ ਸੰਤ ਦਾ ਪ੍ਰਭਾਵ ਪਊਗਾ।
ਪਰ ਮੁਹੱਲੇ ਦਾ ਸੰਤ 'ਤੇ ਨਹੀਂ ਪੈਣਾ ਹੈਗਾ, ਕਿਉਂਕਿ ਉਹ ਸਮਾਜ ਤੋਂ ਅੰਦਰੂਨੀ ਤੌਰ 'ਤੇ ਟੁੱਟਿਆ ਹੋਇਆ। ਪਰ ਉਸੇ ਮੁਹੱਲੇ ਦੇ ਵਿੱਚ ਜੇ ਕੋਈ ਸਾਕਤ ਜਾਂ ਕੋਈ ਤਕੜਾ ਬੰਦਾ, ਅਮੀਰ ਬੰਦਾ, ਪੈਸੇ ਵਾਲਾ, ਹ ਜਿਹਦੇ 'ਚ ਹੰਕਾਰ ਵੱਧਦਾ, ਉਹ ਰਹਿੰਦਾ ਹੋਊਗਾ, ਤਾਂ ਉਹਦੇ 'ਤੇ ਵੀ ਨਹੀਂ ਪੈਣਾ ਹੈਗਾ ਸੰਤ ਦਾ ਅਸਰ। ਉਹ ਬਾਂਸ ਆ, ਉਹਤੇ ਵੀ ਨਹੀਂ ਕੋਈ ਅਸਰ ਪੈਣਾ। ਹੁਣ ਇਹ ਸ਼ਲੋਕ ਆਪਾਂ ਨੇ ਤਾਂ ਪੜ੍ਹਿਆ, ਤਾਂ ਡਿਸਕਸ ਕੀਤਾ ਵੀ ਜਿਹੜੇ ਕਬੀਰ ਭਗਤ ਦੇ ਸ਼ਲੋਕ ਨੇ ਉਹ ਸਮਝਣੇ ਬਹੁਤ ਕਠਿਨ ਨੇ। ਇਹ ਕਹਿੰਦੇ ਕੁਛ ਹੋਰ ਨੇ ਅਤੇ ਇਹਦੇ ਅਰਥ ਕੁਛ ਹੋਰ ਬਣਦੇ ਹੁੰਦੇ ਨੇ। ਇਹ ਪੜ੍ਹੇ ਤੇ ਸਮਝ ਨਹੀਂ ਆਉਣੇ, ਇਹਨਾਂ ਨੂੰ ਸਮਝਣ ਲਈ ਖੋਜਣਾ ਵਿਚਾਰਨਾ ਪੈਣਾ। ਇਸ ਕਰਕੇ ਗੁਰਬਾਣੀ ਨੂੰ ਖੋਜਣਾ ਵਿਚਾਰਨਾ ਬਹੁਤ ਜ਼ਰੂਰੀ ਆ। ਕਿਰਪਾ ਕਰਕੇ ਗੁਰਬਾਣੀ ਨੂੰ ਖੋਜੋ, ਵਿਚਾਰੋ, ਆਪ ਸਮਝਣ ਦੀ ਕੋਸ਼ਿਸ਼ ਕਰੋ।